ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਲਓ ਜੀ, ਆਪਾਂ ਜਿਵੇਂ ਕਿ ਤੁਹਾਨੂੰ ਕਿਹਾ ਸੀ, ਆਪਾਂ ਹਰ ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵੀਡੀਓ ਪਾਇਆ ਕਰਾਂਗੇ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਦੇਖੋ, ਪਹਿਲਾਂ ਕਹਿ ਦਈਏ ਇੱਕ ਤਾਂ ਟਾਈਮ ਵੀ ਬਥੇਰਾ ਹੁੰਦਾ ਹੈ, ਠੀਕ ਹੈ ਨਾ, ਆਪਾਂ ਵੀਡੀਓ ਬਣਾ ਵੀ ਸਕਦੇ ਹਾਂ, ਪਰ ਇੱਕ ਮੈਨੂੰ ਉਹ ਲੱਗਦਾ ਹੁੰਦਾ ਵੀ ਆਪਾਂ ਥੋੜ੍ਹਾ ਜਿਹਾ ਦਿਖਾਵਾ ਨਾ ਕਰੀਏ। ਦਿਖਾਵਾ ਕਰਨ ਨਾਲੋਂ ਜਦੋਂ ਚੀਜ਼ ਬਣ ਜੇ ਕਰ ਜੇ, ਹਨਾ, ਉਦੂੰ ਬਾਅਦ ਚਲੋ ਦੱਸ ਦਿਓ ਸਾਰੇ ਭੈਣ ਭਰਾਵਾਂ ਨੂੰ ਵੀ ਭਾਈ ਇੰਨੀ ਕੁ ਆਪਣੀ ਚੀਜ਼ ਤਿਆਰ ਹੋ ਚੁੱਕੀ ਹੈ, ਇੰਨੇ ਕੁ ਮਹੀਨੇ ਦੇ ਵਿੱਚ ਆਪਾਂ ਸਾਰੀ ਚਲਾ ਦਾਂਗੇ। ਤੇ ਆਓ ਜੀ, ਅੱਜ ਆਪਾਂ ਬਣਾ ਰਹੇ ਹਾਂ ਆਪਣੇ ਜਿੰਮ ਤੇ ਵੀਡੀਓ। ਜਿੰਮ ਵੀ ਕਿਹੜਾ? ਜਿਹੜਾ ਨਵਾਂ। ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਪਿੰਡ ਦਾ ਧੰਨਵਾਦ ਕਰੂੰਗਾ, ਆਂਢ ਗੁਆਂਢ ਪਿੰਡਾਂ ਦਾ, ਸ਼ਹਿਰ ਦਾ। ਮੇਰਾ ਬਹੁਤ ਜ਼ਿਆਦਾ ਜਿਹੜਾ ਸ਼ਹਿਰ ਦੇ ਵਿੱਚ ਜਿੰਮ ਚੱਲ ਰਿਹਾ, ਬਹੁਤ ਜ਼ਿਆਦਾ ਸਾਥ ਦਿੱਤਾ ਉੱਥੇ, ਪਰ ਹਾਲ ਛੋਟਾ ਹੋਣ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਗਈ ਸੀ। ਹੁਣ ਜਿਵੇਂ ਬੱਚਿਆਂ ਦੇ ਪੇਪਰ ਹੋ ਜਾਣਗੇ, ਧੰਨਵਾਦ ਕਰਦਾ ਮਾਂ ਪਿਓ ਦਾ, ਹਨਾ, ਜਿਨ੍ਹਾਂ ਨੇ ਮੇਰੇ ਤੇ ਐਡਾ ਵਿਸ਼ਵਾਸ ਕਰਕੇ ਆਪਣੇ ਆਪਣੇ ਛੋਟੇ ਛੋਟੇ ਬੱਚੇ ਮੇਰੇ ਕੋਲ ਛੱਡੇ ਵੀ ਕਾਉਂਸਲਿੰਗ ਕਰੋ ਬਾਈ, ਇਹਨਾਂ ਨੂੰ ਪ੍ਰੈਕਟਿਸ ਲਵਾਓ, ਇਹਨਾਂ ਨੂੰ ਸਿੱਧਾ ਰਸਤਾ ਕਿਵੇਂ ਦਿਖਾਉਣਾ। ਚਲੋ ਉਹਨਾਂ ਨੇ ਮੇਰੇ ਵਿੱਚ ਕੁਛ ਤਾਂ ਦੇਖਿਆ, ਹਨਾ, ਜਿਹੜਾ ਇੰਨੇ ਦਾ ਮੇਰੇ ਤੇ ਭਰੋਸਾ ਕੀਤਾ। ਚਲੋ ਮੈਂ ਵੀ ਇੱਕ ਛੋਟੀ ਉਮਰ ਦੇ ਵਿੱਚ ਗਲਤ ਪਾਸੇ ਚੱਲ ਪਿਆ ਸੀਗਾ। ਉਹ ਮੈਨੂੰ ਲੱਗਦਾ ਹੁੰਦਾ ਜਿਹੜੀਆਂ ਗਲਤੀਆਂ ਮੈਂ ਕਰ ਲਈਆਂ, ਮੈਂ ਕਿਸੇ ਦੇ ਧੀ ਪੁੱਤ ਦੇ ਵਿੱਚ ਉਹ ਗਲਤੀ ਹੋਣ ਤੋਂ ਪਹਿਲਾਂ ਮੈਨੂੰ ਪਹਿਚਾਣ ਆ ਜਾਂਦੀ ਵੀ ਇੱਥੋਂ ਮੈਂ ਗਲਤ ਹੋਇਆ ਸੀ, ਇਹਨੂੰ ਨਾ ਹੋਣ ਦਈਏ। ਤੇ ਆਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਾਂ ਬਣਿਆ ਹੋਇਆ ਆਪਣਾ ਜਿੰਮ, ਕੀ ਕੁਛ ਉਹਦੇ ਵਿੱਚ ਬਣਾ ਲਿਆ ਤੇ ਜਿਹੜਾ ਕੁਛ ਬਣਾਉਣਾ ਹੈਗਾ ਉਹ ਤੁਹਾਨੂੰ ਬਣਾਵਾਂਗੇ ਅਗਲੀ ਵੀਡੀਓ ਦੇ ਵਿੱਚ। ਜਿਹੜਾ ਕੁਛ ਬਣ ਗਿਆ ਉਹ ਦਿਖਾਵਾਂਗੇ। ਜੇ ਪਹਿਲਾਂ ਹੀ ਮੈਂ ਦੱਸਤਾ ਤੁਹਾਨੂੰ, ਸਾਰਾ ਕੁਛ ਦੱਸਤਾ, ਫਿਰ ਕਹਿ ਦੋਗੇ, ਹਨਾ। ਹੁਣ ਮੇਰੀ ਵੱਧ ਤੋਂ ਵੱਧ ਕਰਿਓ ਸਪੋਰਟ ਭਰਾ ਬਣ ਕੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਫੋਲੋ ਕਰਿਓ, ਹਨਾ। ਤੇ ਦੇਖੋ, ਇੱਕ ਅੱਜ ਕੱਲ੍ਹ ਕੀ ਹੈ, ਬਹੁਤ ਇਹੋ ਜਿਹਾ ਕੁਛ ਚੱਲੀ ਜਾਂਦਾ, ਹਨਾ, ਵੀ ਆਪਣੇ ਪਤਾ ਨਹੀਂ ਕੀ ਵੀ ਆਪਾਂ ਪੰਜਾਬੀ ਪੰਜਾਬੀ ਦਾ ਕਿਉਂ ਨਹੀਂ ਸਾਥ ਦੇ ਰਹੇ। ਉਹ ਠੁਮਕੇ ਲਾਉਣ ਵਾਲੀਆਂ ਲਾ ਲਓ, ਹਨਾ, ਜਾਂ ਅੱਜ ਕੱਲ੍ਹ ਕੀ ਸੱਤਵਾਂ ਦਰਿਆ ਚੱਲ ਪਿਆ, ਹਨਾ, ਉਹ ਗੇ ਟਾਈਪ ਦੇ ਲੋਕ ਆ ਜਿਹੜੇ, ਉਹਨਾਂ ਨੂੰ ਦੇਖੋ ਕਿੱਡੇ ਕਿੱਡੇ ਵਿਊ ਮਿਲਦੇ ਆ, ਕਿੰਨਾ ਕੁਛ ਮਿਲ ਰਿਹਾ, ਹਨਾ। ਜੇ ਅਸੀਂ ਥੋੜ੍ਹੀ ਘਣੀ ਮਿਹਨਤ ਜੂ, ਕੋਈ ਨੌਜਵਾਨ ਇੱਥੋਂ ਚੰਗਾ ਖਿਡਾਰੀ ਬਣ ਜੂਗਾ। ਹੁਣ ਜਿਵੇਂ ਮੇਰਾ ਭਰਾ ਛੋਟਾ ਬੱਚਾ ਹੈਗਾ ਯੂਸਫ, ਵੀਡੀਓ ਬਣਾਈ ਜਾਂਦਾ, ਮੈਨੂੰ ਇਹ ਲੱਗਦਾ ਹੁੰਦਾ ਵੀ ਇਹੋ ਜਿਹੇ ਨੌਜਵਾਨਾਂ ਨੂੰ ਮੈਂ ਟੌਪ ਦੇ ਖਿਡਾਰੀ ਬਣਾ ਕੇ, ਹਨਾ, ਖੇਡਣ ਵਾਲੇ ਇਹ ਆ, ਸਾਰਾ ਕੁਛ ਇੱਕ ਸਾਥ ਦੇਣਾ ਹੁੰਦਾ, ਇੱਕ ਟ੍ਰੇਨਿੰਗ ਦੇਣੀ ਹੁੰਦੀ ਆ। ਤੇ ਆਓ ਜੀ ਆਪਾਂ ਇਸ ਜਿਹੜੇ ਉਹ ਜਿੰਮ ਆਪਣਾ ਚੱਲ ਰਿਹਾ ਹੈ, ਉੱਥੇ ਐ ਨਹੀਂ ਪਤਾ ਵੀ ਮਾਵਾਂ ਦੇ ਪੁੱਤ ਕਿੰਨੇ ਕੁ ਨਸ਼ਾ ਛੱਡ ਚੁੱਕੇ ਨੇ। ਤੇ ਮੇਰੀ ਹੁਣ ਜਿਹੜੀ ਦਿਲੋਂ ਤਮੰਨਾ ਹੈ ਇਸ ਜਿੰਮ ਦੇ ਵਿੱਚ, ਆਪਣੇ ਨਵੇਂ ਜਿੰਮ ਦੇ ਵਿੱਚ ਹੈ, ਚਲੋ ਨਸ਼ੇ ਤੋਂ ਹਟ ਕੇ, ਹਨਾ, ਮੈਂ ਚਾਹੁੰਦਾ ਵੀ ਇਸ ਜਿੰਮ ਦੇ ਵਿੱਚ ਚੰਗੇ ਖਿਡਾਰੀ ਬਣਨ। ਮੈਂ ਆਂਢ ਗੁਆਂਢ ਪਿੰਡਾਂ ਨੂੰ, ਮੇਰੇ ਰਾਮਪੁਰੇ ਪਿੰਡ ਨੂੰ, ਸ਼ਹਿਰ ਨੂੰ ਇੰਨੇ ਕੁ ਵਧੀਆ ਖਿਡਾਰੀ ਦੇ ਸਕਾਂ। ਜੇ ਉਹ ਖਿਡਾਰੀ ਬਣਨਗੇ ਤਾਂ ਮੇਰਾ ਥੋੜ੍ਹਾ ਘਣਾ ਨਾਂ, ਹਨਾ, ਮੇਰਾ ਵੀ ਦੁਨੀਆ ਤੇ ਰਹਿ ਜਾਊਗਾ। ਤੇ ਆਓ ਜੀ ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਦਿਖਾਉਂਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਜਿੰਮ ਦੇ ਵਿੱਚ ਕੀ ਕੁਛ ਬਣ ਗਿਆ। ਤੇ ਨਾਲ ਸਭ ਤੋਂ ਆਪਾਂ ਕਰਾਵਾਂਗੇ ਗੱਲ ਉਹ ਸ਼ਖਸ ਦੇ ਨਾਲ, ਜਿਹੜੇ ਸ਼ਖਸ ਨੇ ਆਹ ਆਪਣਾ ਜਿੰਮ ਹਾਲ, ਹਨਾ, ਤਿਆਰ ਕੀਤਾ। ਮੈਨੂੰ ਦੱਸਿਆ, ਕੋਈ ਮੈਂ ਇਹਦਾ ਨਕਸ਼ਾ ਨਹੀਂ ਬਣਾਇਆ, ਕੁਛ ਨਹੀਂ ਬਣਾਇਆ ਵੀ ਆਪਾਂ ਕਹਿ ਦਈਏ ਇੱਕ ਨਕਸ਼ਾ ਬਣਾ ਲਿਆ, ਕਰ ਲਿਆ। ਉਹ ਸ਼ਖਸ ਨੇ ਦੱਸਿਆ ਵੀ ਬਾਈ ਇੱਥੋਂ ਆਹ ਬਣਾਉਣਾ, ਇੱਥੋਂ ਆਹ ਬਣਾਉਣਾ। ਤੇ ਜਦੋਂ ਜਿੰਮ ਬਣ ਗਿਆ, ਨਾਲ ਨਾਲ ਤੁਹਾਨੂੰ ਉਹ ਇਹਦੀ ਫੋਟੋ ਬਣਵਾਈ ਹੋਈ ਹੈ ਕੰਪਿਊਟਰ ਤੇ, ਉਹ ਲਾ ਦੂੰਗਾ, ਹਨਾ। ਤੁਸੀਂ ਦੇਖਿਓ ਵੀ ਕਿੱਡੀ ਸੋਹਣੀ ਲੋਕੇਸ਼ਨ ਹੈ। ਸਭ ਤੋਂ ਜਿਹੜੀ ਵੱਡੀ ਗੱਲ ਹੈ, ਕੋਲੇ ਅਮਰੂਦਾਂ ਦਾ ਬਾਗ ਆ ਗਿਆ। ਤੇ ਜਿਹੜੇ ਅਸੀਂ ਦੇਖੋ ਆਹ ਕੋਠੀਆਂ ਤੇ ਨਿਗਾਹ ਮਰਵਾ ਲਓ, ਜਿਹੜੀ ਕਲੋਨੀ ਦੇ ਵਿੱਚ ਇਹ ਜਿੰਮ ਬਣਿਆ ਹੈਗਾ, ਪੜ੍ਹੇ ਲਿਖੇ ਇਨਸਾਨ, ਐਡੀਆਂ ਐਡੀਆਂ ਕੋਠੀਆਂ, ਹਨਾ। ਇਹ ਕੋਠੀਆਂ ਕਿਉਂ ਪਈਆਂ? ਉਹਨਾਂ ਨੇ ਮਿਹਨਤ ਕੀਤੀ। ਇਹ ਕੋਈ ਐਵੇਂ ਤਾਂ ਨਹੀਂ ਪੈ ਜਾਂਦੀਆਂ ਹੁੰਦੀਆਂ। ਜੇ ਉਹਨਾਂ ਨੇ ਮਿਹਨਤ ਕੀਤੀ ਤੇ ਜਦੋਂ ਇਹੋ ਜਿਹੇ ਮਿਹਨਤਕਸ਼ ਲੋਕ ਆਪਣੇ ਕੋਲੇ ਜਿੰਮ ਦੇ ਵਿੱਚ ਆਉਣਗੇ ਤੇ ਤੁਹਾਡੇ ਬੱਚਿਆਂ ਦੀ ਕਾਉਂਸਲਿੰਗ ਕਰਨਗੇ, ਦੱਸਣਗੇ, ਪੁੱਤ ਅਸੀਂ ਜ਼ੀਰੋ ਤੋਂ ਖੜ੍ਹੇ ਹੋ ਕੇ ਅੱਜ ਐਡੇ ਐਡੇ ਮਹਿਲ ਕਿਵੇਂ ਉਸਾਰੇ ਨੇ, ਹਨਾ, ਤੇ ਤੁਹਾਡੇ ਬੱਚੇ ਗਲਤ ਕਿਵੇਂ ਪੈ ਜਾਣਗੇ। ਆਓ ਜੀ ਆਪਾਂ ਚੱਲਦੇ ਹਾਂ ਅੰਦਰ, ਵੀਡੀਓ ਦੇ ਬਣੇ ਰਹੋ।
ਸਭ ਤੋਂ ਪਹਿਲਾਂ ਤਾਂ ਅੰਦਰ ਵੜਨ ਸਾਰ ਹੀ ਆਪਣਾ ਜਿਹੜਾ ਬਣ ਰਿਹਾ, ਇਹ ਢੂਲਾ ਹੋ ਚੁੱਕਿਆ ਹੈਗਾ, ਛੱਤ ਪੈਣੀ ਹੈ ਇਹਦੀ। ਇਹ ਬਣਾਵਾਂਗੇ ਜੀ ਆਪਾਂ ਦਫ਼ਤਰ। ਇਹ ਦਫ਼ਤਰ, ਇੱਥੇ ਦਫ਼ਤਰ ਦੇ ਵਿੱਚ ਉਹ ਸਪਲੀਮੈਂਟ ਲਿਆਉਣੇ। ਅੱਜ ਕੱਲ ਕੀ ਚੱਲੀ ਜਾਂਦਾ ਹੈ, ਸਿਰਫ ਤੁਹਾਡੇ ਸਰੀਰ ਦੇ ਨਾਲ ਖਿਲਵਾੜ ਹੋਈ ਜਾਂਦਾ ਹੈ। ਇੱਕ ਇੱਕ ਸਕੂਪ ਦੇ ਵਿੱਚ 24 ਗ੍ਰਾਮ ਪ੍ਰੋਟੀਨ। ਮੈਂ ਕਹਿੰਦਾ ਵੀ ਮੈਨੂੰ ਐਡਾ ਕੁ ਜ਼ਿਆਦਾ ਯਾਰ ਪੈਸਾ ਕਮਾਓ, ਆਪਾਂ ਕਹਿੰਦੇ ਹਾਂ ਪੈਸਾ ਕਮਾਉਣ ਵਾਸਤੇ ਮਿਹਨਤ ਕਰਦੇ ਹਾਂ ਹਨਾ, ਪਰ ਹੱਕ ਦਾ ਕਮਾ ਲਓ ਯਾਰ। ਕਿਉਂ ਕਿਸੇ ਦੇ ਸਰੀਰਾਂ ਨਾਲ ਆਪਾਂ ਖਿਲਵਾੜ ਕਰ ਰਹੇ ਹਾਂ? ਇੱਥੇ ਆਪਾਂ ਉਹ ਸਪਲੀਮੈਂਟ ਲਿਆਉਣੇ ਆ ਵੀ ਮੈਂ ਸ਼ਰਤ ਲਾ ਕੇ ਇਹ ਚੀਜ਼ਾਂ ਦੀ ਹਨਾ, ਮੈਂ ਉਹ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹ ਚੀਜ਼ਾਂ ਸਪਲੀਮੈਂਟ ਲਿਆਉਂਗਾ ਹਨਾ, ਵੀ ਆਪ ਮੇਰੇ ਕੋਲੇ ਨੌਜਵਾਨ ਆਪ ਖੁਦ ਚੱਲ ਕੇ ਆਉਣਗੇ। 2 ਰੁਪਏ ਮਹਿੰਗੀ ਹੋ ਸਕਦੀ ਹੈ ਚੀਜ਼ ਮੈਂ ਕਿਸੇ ਦੀ, ਪਰ ਮੈਂ ਸਿਹਤ ਨਾਲ ਖਿਲਵਾੜ ਨਹੀਂ ਕਰੂੰਗਾ। ਜਿਹੜਾ ਆਪਣੇ ਕੋਲ ਇੱਕ ਵਾਰੀ ਆ ਗਿਆ, ਉਹ ਮੁੜ ਕੇ ਉਹ ਕਿਸੇ ਪਾਸੇ ਹੋਰ ਸਪਲੀਮੈਂਟ। ਹਾਂ, ਜਿਹੜੇ ਅੱਜ ਕੱਲ ਆਫਰਾਂ ਵਾਲੇ ਆ ਹਨਾ, ਉਹ ਆਫਰਾਂ ਵਾਲੀ ਚੀਜ਼ ਆਪਾਂ ਪਹਿਲਾਂ ਕਹਿ ਦਿੰਦੇ ਆ, ਉਹ ਆਫਰਾਂ ਵਾਲੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਮ ਦੇ ਵਿੱਚ ਪ੍ਰੈਕਟਿਸ ਦੇ ਵਿੱਚ ਦੇ ਸਕਦੇ ਆ ਆਪਾਂ, ਠੀਕ ਹੈ ਨਾ, ਬੈਗ ਕਿੱਟਾਂ ਦੇ ਸਕਦੇ ਆ, ਪਰ ਮੈਂ ਉਹ ਆਫਰ ਨਹੀਂ ਦੇਊਂਗਾ ਵੀ ਉਹ ਤੁਹਾਡੇ ਸਰੀਰ ਨਾਲ ਖਿਲਵਾੜ ਹੋ ਜੇ। ਆਓ ਜੀ, ਆਪਾਂ ਚੱਲਦੇ ਆ ਇੱਧਰ। ਇੱਧਰ ਇਹ ਆਪਣਾ ਬਣ ਰਿਹਾ ਜੀ, ਵਾਸ਼ਰੂਮ ਵੀ ਬਣ ਰਿਹਾ ਆਪਣਾ ਹਨਾ। ਇਹਦੇ ਵਿੱਚ ਆਪਾਂ ਕਹਿੰਦੇ ਆਰਓ ਸਿਸਟਮ ਵੀ ਇਹਦੇ ਵਿੱਚ ਹੀ ਲੱਗ ਜੂਗਾ। ਕਿਉਂ ਇੱਥੇ ਸਾਰੇ ਆਪਾਂ ਜਿਹੜਾ ਇੱਥੇ ਹੈ ਟਫਨ ਲੱਗ ਜੂਗਾ, ਟਫਨ ਬਣਾ ਕੇ ਸਾਰਾ ਕਵਰ ਹੋ ਜੂਗਾ। ਚੰਗੇ ਆਪਾਂ ਇਹਦੇ ਵਿੱਚ ਏਸੀ ਲਾ ਦਾਂਗੇ। ਇਹ ਜਿੱਥੋਂ ਤੱਕ ਬਾਕੀ ਆਪਾਂ ਠੇਕੇਦਾਰ ਸਾਹਿਬ ਨੂੰ ਪੁੱਛਦੇ ਆਂਗੇ। ਇਹ ਜਿਹੜਾ ਹੈਗੀ ਆ ਜਗ੍ਹਾ ਆਪਣੀ 37 ਬਾਏ 70 ਦਾ ਹਾਲ ਆਪਾਂ ਬਣਾ ਚੁੱਕੇ ਆਂਗੇ। 15 ਫੁੱਟ ਦੀ ਜਗ੍ਹਾ ਬਾਹਰ ਰਹਿ ਗਈ ਆਪਣੇ ਕੋਲੇ। ਇਹ 37 ਬਾਏ 80 ਦਾ ਆਪਾਂ ਹਾਲ ਲਿੱਤਾ ਸੀ। ਤੇ ਪੁੱਤ ਯੂਸਫ, ਨਿਗਾਹ ਮਰਵਾਓ, ਦੇਖੋ ਹਾਲ ਕਿੰਨੀ ਹਨਾ। ਵੀ ਜਿਹੜੇ ਮੇਰੇ ਨੌਜਵਾਨ ਭਰਾ ਕਹਿ ਦਿੰਦੇ ਆ ਹੁਣ ਜਿੰਮ ਦੇ ਵਿੱਚ ਆ ਕੇ ਬਈ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਸਫੋਕੇਸ਼ਨ ਬਣ ਜਾਂਦੀ ਹੈ, ਗਰਮੀਆਂ ਦੇ ਵਿੱਚ ਸਾਨੂੰ ਐਡੀ ਕੁ ਜ਼ਿਆਦਾ ਹਨਾ ਵੀ ਇੱਕ ਥੋੜੀ ਪਸੀਨੇ ਦੀ ਸਮੈਲ ਲਾ ਲਓ, ਹੁਮਸ ਲਾ ਲਓ, ਉਹ ਬਣ ਜਾਂਦੀ ਹੈ। ਮੈਂ ਕਹਿੰਦਾ ਇੱਥੇ ਦੇਖਿਓ ਤੁਸੀਂ ਹਨਾ ਵੀ ਕਿਵੇਂ ਮਰਜ਼ੀ ਉਹ ਚੀਜ਼ ਆਪਾਂ ਉਹ ਦਿੱਕਤ ਆਉਣ ਹੀ ਨਹੀਂ ਦਿੰਦੇ। ਜਿੰਮ ਆਪਾਂ ਉਹੇ ਜਿਹਾ ਤਿਆਰ, ਮਹੀਨਾ ਲੇਟ ਹੋ ਜਾਊਗਾ, ਪਰ ਮੇਰੀ ਦਿਲੋਂ ਹੀ ਕਰਾਉਣਾ ਪ੍ਰਮਾਤਮਾ ਨੇ ਆ, ਬਿੰਦ ਬਿੰਦ ਮੈਂ ਉਹਨੂੰ ਸ਼ੁਕਰਾਨਾ ਕਰਦਾ ਪ੍ਰਮਾਤਮਾ ਦਾ, ਕਰਾਉਣਾ ਉਹਨੇ ਆ। ਤੁਸੀਂ ਉਹ ਬਠਿੰਡੇ ਸ਼ਹਿਰ ਦੇ ਵਿੱਚ ਤੇ ਜਾਂ ਚੰਡੀਗੜ੍ਹ ਸ਼ਹਿਰ ਦੇ ਵਿੱਚ ਜਿੰਮ ਦੇਖੇ ਹੋਣਗੇ, ਜਿਹੜਾ ਜਿੰਮ ਦੇ ਵਿੱਚ ਜਾਣਾ ਹੈ ਤਾਂ ਸੁਖਵੀਰ ਵਾਲੇ ਜਿੰਮ ਦੇ ਵਿੱਚ ਜਾਣਾ ਹੈ, ਤੇ ਨਹੀਂ ਅਸੀਂ ਫਿਰ ਜਿੰਮ ਹੀ ਨਹੀਂ ਲਾਉਣਾ। ਆਓ ਜੀ, ਕਰ ਲਓ। ਆਪਾਂ ਹੁਣ ਇਹ ਚੱਲਿਆ ਪੌੜੀਆਂ ਦਾ ਰਸਤਾ। ਇੱਧਰ ਮੈਂ ਛੋਟਾ ਬਾਰ ਤਾਂ ਰੱਖਤਾ ਵੀ ਕਈ ਧੀਆਂ ਭੈਣਾਂ ਹੁੰਦੀਆਂ ਹਨਾ, ਥੋੜਾ ਜਿਹਾ ਉਹਨਾਂ ਨੂੰ ਸੰਗ ਮਹਿਸੂਸ ਕਰਦੀਆਂ। ਕਿਉਂ ਅੱਜ ਕੱਲ ਜਿਹੜਾ ਆਪਣਾ ਸਮਾਜ ਹੈ, ਉਹ ਸਮਾਜ ਕਹਿੰਦਾ ਵੀ ਜਿੰਮ, ਜਿੰਮ, ਜਿੰਮ। ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ ਜਾਂਦੇ ਆ, ਉੱਥੇ ਜਾ ਕੇ ਆਪਾਂ ਕੀ ਮੰਗਦੇ ਆ? ਆਪਾਂ ਸਰੀਰ ਦੀ ਤੰਦਰੁਸਤੀ ਮੰਗਦੇ ਆ ਵੀ ਸਾਡਾ ਪ੍ਰਮਾਤਮਾ ਸਾਨੂੰ ਬਿਮਾਰੀ ਰਹਿਤ ਕਰੀਂ, ਸਾਡਾ ਸਰੀਰ ਤੰਦਰੁਸਤ ਰੱਖੇ। ਤੇ ਉਹ ਤੰਦਰੁਸਤੀ ਮਿਲਣੀ ਕਿੱਥੇ ਆ? ਉਹ ਮਿਲੂ ਜਿੰਮ ਦੇ ਵਿੱਚ ਜਾਂ ਤੁਹਾਨੂੰ ਗਰਾਊਂਡ ਦੇ ਵਿੱਚ।
ਤੇ ਮੈਂ ਉਹਨਾਂ ਧੀਆਂ ਭੈਣਾਂ ਨੂੰ ਕਹਿਣਾ ਜਿਹੜੇ ਇੱਕ ਸੰਗ ਮਹਿਸੂਸ ਕਰਦੀਆਂ ਵੀ ਸਾਨੂੰ ਸਮਾਜ ਕੀ ਕਹੂ, ਸਮਾਜ ਨੇ ਕੁਛ ਨਹੀਂ ਕਹਿਣਾ। ਜਦੋਂ ਤੁਸੀਂ ਮੰਜੇ ਦੇ ਵਿੱਚ ਪੈ ਗਈਆਂ ਤੇ ਉਦੋਂ ਵੀ ਸਮਾਜ ਨੇ ਆ ਕੇ ਤਾਂ ਤੁਹਾਨੂੰ ਤਾਨੇ ਵੀ ਨਹੀਂ ਦੇਣੇ ਆ। ਇਸ ਕਰਕੇ ਤੁਸੀਂ ਆ ਜਿੰਮ ਦੇ ਵਿੱਚ ਆਓ, ਪ੍ਰੈਕਟਿਸ ਲਾਓ, ਗਰਾਊਂਡ ਦੇ ਵਿੱਚ ਜਾਓ, ਆਪਣੇ ਸਰੀਰ ਨੂੰ ਸਾਂਭੋ, ਆਪਣੇ ਬੱਚਿਆਂ ਨੂੰ ਸਾਂਭੋ, ਹਨਾ। ਦੁਨੀਆ ਜਿਹੜੀ, ਦੁਨੀਆ ਦਾ ਕੰਮ ਆ ਬੋਲਣਾ, ਤੁਹਾਡਾ ਕੰਮ ਆ ਉਹਨਾਂ ਨੂੰ ਕਰਕੇ ਦਿਖਾਉਣਾ। ਤੇ ਇਹ ਆਪਣਾ ਜੀ ਜਿਹੜਾ ਹੈਗਾ ਜਿੰਮ ਦਾ ਛੋਟਾ, ਇੱਧਰਲੇ ਪਾਸੇ ਆਪਾਂ ਬਾਰ ਰੱਖ ਲਿਆ। ਆ ਜਾ ਪੁੱਤ ਉੱਧਰ ਦੇ ਆ। ਆਪਾਂ ਛੋਟਾ ਬਾਰ ਰੱਖ ਲਿਆ ਕਿਉਂਕਿ ਇੱਧਰ ਦੀ ਬਹੁਤ, ਹਨਾ, ਸਾਰਾ ਜਿਹੜਾ ਚੰਗਾ ਏਰੀਆ ਹੈਗਾ ਆਪਣਾ, ਭੈਣ ਭਰਾ ਨੇ ਕਈ ਲੱਗਦੇ ਆ ਵੀ ਸੰਗ ਮਹਿਸੂਸ ਕਰਦੇ ਆ, ਉਹ ਇੱਧਰ ਦੀ ਆ। ਆਓ ਜੀ ਪੁੱਤ ਜੀ, ਆਪਾਂ ਚੱਲਦੇ ਹਾਂ ਤਾਂ ਕੱਟ ਲਓ। ਇਹ ਉਦੋਂ ਬਾਅਦ ਜਦੋਂ ਤੁਸੀਂ ਪੌੜੀਆਂ ਚੜ੍ਹੋਗੇ, ਪੌੜੀਆਂ ਚੜ੍ਹਨ ਸਾਰ ਮੈਂ ਆਪਣਾ ਰੂਮ ਬਣਾਇਆ ਹੈਗਾ ਵੀ ਆਪਾਂ ਚਲੋ ਦਮ ਹੁੰਦਾ ਹੈ ਵੀ ਆਪਾਂ ਰੈਸਟ ਕਰ ਲਈਏ ਘੰਟਾ ਡੇਢ ਘੰਟਾ, 1 ਵਜੇ ਤੋਂ ਲੈ ਕੇ 2 ਵਜੇ ਤੱਕ ਮੈਂ ਆਪਣਾ ਰੂਮ ਬਣਾ ਲਿਆ। ਚਲੋ ਕਈ ਭੈਣ ਭਰਾ ਹੁੰਦੇ ਆ ਹਨਾ, ਵੀ ਉਹਨਾਂ ਵਾਸਤੇ ਵਾਸ਼ਰੂਮ ਵਗੈਰਾ ਅਟੈਚ ਕਰਤਾ ਮੈਂ। ਕਈ ਸਰਵਿਸ ਵਾਲੇ ਹੁੰਦੇ ਆ, ਨੌਕਰੀ ਤੋਂ ਆਏ ਹੁੰਦੇ ਆ, ਉਹਨਾਂ ਨੇ ਆਪਣਾ ਸਰੀਰ ਵਾਸ਼ ਕਰਕੇ ਉਸ ਤੋਂ ਬਾਅਦ ਪ੍ਰੈਕਟਿਸ ਸ਼ੁਰੂ ਕਰਨੀ ਆ, ਉਹਦੇ ਵਾਸਤੇ ਆਪਾਂ ਅਲੱਗ ਚੀਜ਼ਾਂ ਤਿਆਰ ਕੀਤੀਆਂ ਨੇ। ਤੇ ਆਓ ਜੀ, ਆਪਾਂ ਉੱਪਰਲਾ ਹਾਲ ਤੁਹਾਨੂੰ ਦਿਖਾਉਣਾ ਮੈਂ, ਉੱਪਰਲਾ ਹਾਲ ਵੀ। ਚੀਜ਼ਾਂ ਆਪਾਂ ਮੈਂ ਸਾਰੀਆਂ ਧਿਆਨ ਦੇ ਵਿੱਚ ਚੀਜ਼ਾਂ ਰੱਖੀਆਂ ਨੇ। ਕਈ ਨੌਜਵਾਨ ਹੁਣ ਜਿਵੇਂ ਦੇਸੀ ਮਹੀਨਾ ਕਹਿ ਦਈਏ ਸਾਉਣ ਭਾਦੋਂ, ਸਾਉਣ ਭਾਦੋਂ ਦੇ ਵਿੱਚ ਬਾਈ ਯਾਰ ਐ ਜੀ ਕਰਦਾ ਅੱਜ ਤਾਂ ਟਾਇਰ ਅਸੀਂ ਬਾਹਰ ਖੜ੍ਹ ਕੇ ਕੁੱਟੀਏ, ਉੱਤੋਂ ਉਹ ਛੋਟਾ ਛੋਟਾ ਮੀਂਹ ਪੈਂਦਾ ਹੋਵੇ, ਭੂਰ ਜਿਹੀ ਪੈਂਦੀ ਹੋਵੇ ਤੇ ਉਧਰੋਂ ਅਸੀਂ ਟਾਇਰ ਕੁੱਟ ਕੇ ਪਸੀਨਾ ਆਵੇ ਪੂਰਾ, ਹਨਾ। ਤੇ ਉਹ ਨੌਜਵਾਨਾਂ ਦੀ ਇੱਕ ਦਿਲੋਂ ਹੁੰਦੀ ਹੈ ਤੇ ਉਹਦੇ ਵਾਸਤੇ ਆਪਾਂ ਜੀ ਉੱਪਰ ਖੁੱਲ੍ਹਾ ਰੱਖਤਾ ਇਹਨੂੰ, ਹਾਲ ਨੂੰ ਵਿਹੜਾ ਬਣਾਤਾ। ਤੇ ਇੱਥੇ ਆਪਾਂ ਬਾਹਰਲੇ ਪਾਸੇ ਵੀ ਉਹੋ ਜਿਹਾ ਸਿਸਟਮ ਦੇਵਾਂਗੇ ਪ੍ਰੈਕਟਿਸ ਲਾਉਣ ਵਾਲਾ। ਤੇ ਆਹ ਆਪਣਾ ਦੂਜਾ ਉੱਪਰਲਾ ਹਾਲ ਆ ਗਿਆ ਸਾਰਾ, ਇਹਦੇ ਵਿੱਚ ਵੀ ਆਪਾਂ ਸਾਰਾ ਕਵਰ ਹੋ ਜਾਊਗਾ, ਟ੍ਰੈਡਮਿਲ ਮਸ਼ੀਨਾਂ ਵਗੈਰਾ, ਕਾਰਡੀਓ ਸਾਰਾ, ਹਨਾ, ਇੱਥੇ ਸਾਰਾ ਆਪਾਂ ਲਿਆ ਕੇ ਰੱਖਾਂਗੇ ਤੇ ਉਹ ਸਹੂਲਤਾਂ ਦੇਵਾਂਗੇ। ਮੈਂ ਤੁਹਾਨੂੰ ਪਿੰਦੇ ਪਿੰਦੇ ਕਹਿ ਰਿਹਾ, ਉਹ ਸਹੂਲਤਾਂ ਦੇਵਾਂਗੇ ਜਿਹੜੇ ਕਹਿ ਦਿੰਦੇ ਜੀ ਸਾਡਾ ਤਾਂ ਵਜਨ ਹੀ ਨਹੀਂ ਘਟਦਾ। ਲਓ ਮੈਂ ਇੱਥੇ ਸ਼ਰਤ ਲਾ ਕੇ ਕੀ ਇੱਕ ਇਹ ਕਹੂੰਗਾ ਵੀ ਵਜਨ ਤੁਸੀਂ ਮੈਨੂੰ 3 ਮਹੀਨੇ ਦਿਓ, ਤੁਸੀਂ ਤਾਂ ਇਹ ਕਹੋਗੇ ਵੀ ਕਿਆ ਬਾਤ ਹੈ, ਜਾਣਾ ਤਾਂ ਬਸ ਉਸੇ ਜਿੰਮ ਦੇ ਵਿੱਚ ਜਾਣਾ, ਨਹੀਂ ਜਾਣਾ। ਤੇ ਲਓ ਜੀ, ਆਪਾਂ ਆਇਆ ਤੁਹਾਡੀ ਹੁਣ ਉਹ ਸ਼ਖਸ ਦੇ ਨਾਲ ਮੈਂ ਗੱਲਬਾਤ ਕਰਾਉਂਗਾ ਜਿਨ੍ਹਾਂ ਨੇ ਆਪਾਂ ਨੂੰ ਇਹ ਨਕਸ਼ਾ ਦਿੱਤਾ ਤਿਆਰ ਕਰਕੇ, ਇਹ ਸਾਰੀ ਗੱਲਬਾਤ ਆਪਣੀ, ਹਨਾ, ਵੀ ਇੱਥੋਂ ਤੱਕ ਜਿੰਮ ਨੂੰ ਖੜ੍ਹਾ ਕੀਤਾ। ਅੱਗੇ ਇਹਨਾਂ ਨੇ ਜਿੰਮ ਦੇ ਵਿੱਚ ਕੀ ਕੁਛ ਮੈਨੂੰ ਬਣਾ ਕੇ ਦੇਣਾ ਹੈਗਾ, ਕਿੰਨੇ ਚਿਰ 'ਚ ਜਿੰਮ ਦੇਣਾ ਤਿਆਰ ਕਰਕੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਕੱਲ੍ਹ ਨੌਜਵਾਨ ਨਾ ਕਾਹਲੇ ਪੈ ਜਾਂਦੇ ਆ, ਹਰ ਇੱਕ ਚੀਜ਼ ਦੇ ਵਿੱਚ ਕਾਹਲ ਪੈ ਜਾਂਦੀ ਆ ਵੀ ਯਾਰ ਹੋ ਜੇ ਤਾਂ ਮਹੀਨੇ ਡੇਢ ਮਹੀਨੇ ਦੇ ਵਿੱਚ ਚਾਹੇ ਹੋ ਜੇ। ਤੇ ਚਲੋ ਮੈਨੂੰ ਵੀ ਥੋੜ੍ਹਾ ਟਾਈਮ ਲੱਗ ਗਿਆ ਤੇ ਆਪਾਂ ਉਹਨਾਂ ਭਰਾ ਜੀ ਨੂੰ ਪੁੱਛਾਂਗੇ ਵੀ ਸੋਨੂੰ ਕਿੰਨਾ ਟਾਈਮ ਲੱਗ ਗਿਆ ਜ਼ਿੰਦਗੀ ਦੇ ਵਿੱਚ, ਇੱਥੇ ਤੱਕ ਪਹੁੰਚਣ ਵਾਸਤੇ ਕਿੰਨਾ ਟਾਈਮ ਲੱਗ ਗਿਆ। ਉਹਨਾਂ ਨਾਲ ਕਰਦੇ ਹਾਂ ਗੱਲਬਾਤਾਂ, ਆਓ ਚੱਲਦੇ ਹਾਂ ਜੀ। ਆਪਾਂ ਗੱਲਬਾਤ ਤੁਹਾਡੀ ਕਰਾਉਂਦੇ ਆ ਮੇਰੇ ਠੇਕੇਦਾਰ ਸਾਹਿਬ ਨਾਲ, ਜਿਨ੍ਹਾਂ ਨੇ ਸਾਰਾ ਆਪਣਾ ਕੋਠੇ ਦਾ ਜਿੰਮ ਦਾ ਠੇਕਾ ਲਿੱਤਾ ਹੈਗਾ। ਹਾਂਜੀ, ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਠੇਕੇਦਾਰ ਸਾਹਿਬ। ਪਹਿਲਾਂ ਤਾਂ ਤੁਸੀਂ ਆਪਣਾ, ਤੁਹਾਡਾ ਕੀ ਸ਼ੁਭ ਨਾਮ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਕੁਲਦੀਪ ਸਿੰਘ ਮੇਰਾ ਨਾਮ ਹੈ ਜੀ।
ਠੀਕ ਹੈ ਜੀ।
ਰਿਹਾਇਸ਼ ਮੇਰੀ ਇੱਥੇ ਹੀ ਹੈ ਰਾਮਪੁਰੇ, ਪਿੰਡ ਮੇਰਾ ਕੋਲਡਾ।
ਕੋਲਡਾ, ਠੀਕ ਹੈ ਜੀ। ਤੇ ਇੱਕ ਨਾ ਜੀ, ਸਭ ਤੋਂ ਪਹਿਲਾਂ ਤੁਹਾਨੂੰ, ਚਲੋ ਆਪਾਂ ਜਿੰਮ ਦੀ ਗੱਲਬਾਤ ਵੀ ਕਰਾਂਗੇ, ਇੱਕ ਨੌਜਵਾਨ ਆ ਜਿਹੜੇ ਬਹੁਤ ਜ਼ਿਆਦਾ ਕਾਹਲੇ ਪੈ ਜਾਂਦੇ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਛੋਟੀ ਛੋਟੀ ਉਮਰ ਦੇ ਨੌਜਵਾਨ, ਵੀ ਹਰ ਇੱਕ ਚੀਜ਼ ਸਾਨੂੰ ਇੱਕੇ ਦਮ ਮਿਲ ਜੇ।
ਹੁਣ ਤੁਹਾਨੂੰ ਜਿਹੜਾ ਤੁਸੀਂ ਠੇਕੇਦਾਰੀ ਹੈ ਨਾ, ਠੇਕੇਦਾਰ ਕਹਾਉਣਾ ਬਹੁਤ ਵੱਡੀ ਗੱਲ ਹੈ। ਮੈਨੂੰ ਲੱਗਦਾ ਹੈ ਵੀ ਘੱਟੋ ਘੱਟ 30-35 ਬੰਦੇ ਨੌਜਵਾਨ ਤੁਹਾਡੇ ਥੱਲੇ ਕੰਮ, ਲੇਬਰ 'ਚ ਕੰਮ ਕਰਦੇ ਆ, ਉਹ ਫਿਰ ਠੇਕੇਦਾਰ ਕਹਾਉਣ ਵਾਸਤੇ ਤੁਹਾਨੂੰ ਕਿੰਨਾ ਟਾਈਮ ਲੱਗ ਗਿਆ?
ਦੇਖੋ ਜੀ, ਟਾਈਮ ਤਾਂ ਇਹਦਾ ਕੋਈ ਹੈ ਹੀ ਨਹੀਂ, ਜਿੰਨਾ ਵੀ ਲਾਈ ਜਾਓ, ਪਰ 30 ਸਾਲ ਹੋ ਗਏ ਜੀ ਮੈਨੂੰ ਪ੍ਰੋਪਰ ਕੰਮ ਕਰਦੇ ਨੂੰ, ਠੀਕ ਹੈ।
ਠੀਕ ਹੈ ਜੀ।
ਤੇ ਬਾਕੀ ਸਾਡਾ ਕਿੱਤਾ ਖਾਨਦਾਨੀ ਕਿੱਤਾ ਹੀ ਇਹ ਹੈ ਜੀ, ਪਹਿਲਾਂ ਦਾਦੇ ਪੜਦਾਦੇ ਕਰਦੇ ਸੀ।
ਠੀਕ ਹੈ ਜੀ।
ਡੈਡੀ ਵਰਗੇ ਕਰਨ ਲੱਗ ਗਏ, ਫਿਰ ਉਹ ਜਿਵੇਂ ਜਿਵੇਂ ਆਈ ਗਏ, ਫਿਰ ਅਸੀਂ ਕਰਨ ਲੱਗ ਗਏ।
ਅਸੀਂ ਕਰਨ ਲੱਗ ਗਏ।
ਅੱਜ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਅਸੀਂ ਹੁਣ ਨਵੇਂ ਤਰੀਕੇ ਦੇ ਕੰਮ ਆ, ਪਹਿਲਾਂ ਹੋਰ ਪਿੰਡਾਂ ਪੁੰਡਾਂ 'ਚ ਹੋਰ ਹੁੰਦੇ।
ਨਹੀਂ, ਉਹ ਫਿਰ ਦਾਦੇ ਪੜਦਾਦੇ ਨੂੰ ਦੇਖ ਕੇ ਕਿ ਤੁਸੀਂ ਇੱਟ ਖੁਦ ਵੀ ਦੇਖੀ ਧਰ ਕੇ ਵੀ ਐਂ ਇੱਟ ਐਂ ਧਰਦੇ ਹੁੰਦੇ ਆ?
ਸਾਡਾ ਖਾਨਦਾਨੀ ਕਿੱਤਾ ਜੀ ਇਹ, ਹੈ ਨਾ।
ਹਾਂਜੀ, ਹਾਂਜੀ।
ਦੇਖਣ ਵਾਲੇ ਤਾਂ ਕਹਿੰਦੇ ਹੁੰਦੇ ਆ ਵੀ, ਹੈ ਨਾ, ਮਤਲਬ ਜਦੋਂ ਸਾਡਾ ਖਾਨਦਾਨੀ ਕਿੱਤਾ, ਸੰਦ ਘਰੇ ਹੀ ਹੁੰਦੇ ਸੀ, ਘਰੇ ਖੇਡ ਖੇਡ 'ਚ ਹੀ ਕੰਮ ਸਿੱਖ ਜਾਂਦੇ ਆ।
ਠੀਕ ਹੈ, ਠੀਕ ਹੈ। ਹਾਂਜੀ। ਲੈ ਨੌਜਵਾਨੋ ਦੇਖ ਲਓ, ਪਹਿਲਾਂ ਇਹ ਵੀ ਪੈੜਾਂ ਤੇ ਚੜ੍ਹੇ ਆ, ਇਹਨਾਂ ਨੇ ਵੀ ਬੱਠਲਾਂ ਨਾਲ ਮਿੱਟੀ ਉਹ ਪਾਇਆ, ਸੀਮੈਂਟ ਪਾਇਆ, ਇਹਨਾਂ ਨੇ ਵੀ ਕਰੰਡੀਆਂ ਚੱਕੀਆਂ ਨੇ, ਠੀਕ ਹੈ ਨਾ, ਇਹਨਾਂ ਨੇ ਵੀ ਇੱਟਾਂ ਟੇਸੀਆਂ ਨਾਲ ਘੜ ਘੜ ਕੇ ਉਹ ਲਾਈਆਂ ਨੇ ਤੇ ਫੇਰ ਇਹ ਠੇਕੇਦਾਰ ਕਹਾਏ ਨੇ 30 ਸਾਲਾਂ ਬਾਅਦ, ਠੀਕ ਹੈ ਨਾ। ਅੱਜ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਮੈਨੂੰ ਇੰਨਾ ਕੁ ਪਤਾ ਵੀ ਮੈਂ ਇਹਨਾਂ ਤੋਂ ਟਾਈਮ ਲੈਤਾ, ਬਹੁਤ ਸ਼ਹਿਰ ਦੇ ਵਿੱਚ ਕੰਮ ਚੱਲ ਰਿਹਾ, ਆਂਢ ਗੁਆਂਢ ਪਿੰਡਾਂ ਦੇ ਵਿੱਚ ਕੋਠੀਆਂ ਦਾ ਕੰਮ ਚੱਲ ਰਿਹਾ, ਹੈ ਨਾ ਵੀ। ਬਾਕੀ ਜੀ ਹੁਣ ਮੈਨੂੰ ਇਹ ਦੱਸੋ, ਸਾਨੂੰ ਬਹੁਤ ਬੇਸਬਰੀ ਨਾਲ, ਮੈਂ ਤਾਂ ਤੁਹਾਡੇ ਨਾਲ ਰੋਜ਼ ਗੱਲਬਾਤ ਹੁੰਦੀ ਆ, ਮੈਂ ਦੇਖਣ ਵਾਲੇ ਨੌਜਵਾਨ ਭਰਾਵਾਂ ਨੂੰ ਭੈਣਾਂ ਨੂੰ ਪੁੱਛਣਾ ਚਾਹੁੰਦੇ ਵੀ ਕਿੰਨਾ ਟਾਈਮ ਸਾਨੂੰ ਹੋਰ ਇੱਥੇ ਜਿੰਮ ਦੇ ਵਿੱਚ ਤੁਸੀਂ ਆਪਣਾ ਕੰਮ ਨਿਬੜ ਜੂਗਾ?
ਆਪਣਾ 2 ਕੁ ਮਹੀਨਿਆਂ ਦੇ ਵਿੱਚ ਵਿੱਚ ਕੰਮ ਨਿਬੜ ਜੂ।
ਕੀ ਕੁਛ ਰਹਿ ਗਿਆ ਜੀ ਹੁਣ ਆਪਣਾ?
ਬਸ ਆਪਣਾ ਤਕਰੀਬਨ ਥੱਲੋਂ ਦਾ ਪਲਾਸਟਰ ਨੇੜੇ ਹੀ ਹੋਈ ਪਿਆ ਜੀ।
ਹਾਂਜੀ, ਹਾਂਜੀ।
ਉੱਪਰਲਾ ਹਾਲ ਆਪਣਾ ਕੰਪਲੀਟ ਹੀ ਆ, ਪਲਾਸਟਰ ਪਲਾਸਟਰ ਰਹਿੰਦਾ ਜੀ।
ਪਲਾਸਟਰ ਪਲਾਸਟਰ।
ਹਾਂ, ਫਰਸ਼ ਤੇ ਪਲਾਸਟਰ ਦਾ 2 ਕੁ ਮਹੀਨਿਆਂ ਦੇ ਵਿੱਚ ਤੁਹਾਨੂੰ ਕੰਪਲੀਟ ਦੇ ਦਾਂਗੇ।
ਠੀਕ ਹੈ ਜੀ। ਇੱਕ ਠੇਕੇਦਾਰ ਸਾਹਿਬ, ਨਾਂ ਕੁਲਦੀਪ ਸਿੰਘ ਹੈ ਨਾ ਜੀ? ਕੁਲਦੀਪ ਜੀ, ਆਪਾਂ ਕਹਿ ਦਿੰਦੇ ਨਾ ਵੀ ਜਿਵੇਂ ਗਰਮੀਆਂ ਦੇ ਵਿੱਚ ਸਾਨੂੰ ਸਫੋਕੇਸ਼ਨ ਜੀ ਬਹੁਤ ਜ਼ਿਆਦਾ ਬਣ ਜਾਂਦੀ ਆ, ਸਰਦੀਆਂ ਦੇ ਵਿੱਚ ਤਾਂ ਸਾਰੇ ਪਾਸਿਓਂ ਬੰਦ ਹੁੰਦਾ, ਏਸੀ ਨਹੀਂ ਚੱਲਦੇ ਹੁੰਦੇ, ਵੀ ਹੁੰਮਸ ਸਮੈਲ ਜੀ ਆਉਂਦੀ ਰਹਿੰਦੀ ਆ, ਉਹ ਤਾਂ ਨਹੀਂ ਕੋਈ ਦਿੱਕਤ ਆਪਣੇ ਜਿੰਮ ਦੇ ਵਿੱਚ?
ਇੱਕ ਤਾਂ ਆਪਣੇ ਖੁੱਲ੍ਹਾ ਡੁੱਲ੍ਹਾ ਬਹੁਤ ਆ ਜੀ।
ਕਿੰਨਾ ਬਣ ਗਿਆ ਜੀ, ਤੁਸੀਂ ਆਪਣੇ ਉਹਦਾ ਦੱਸੋ।
ਮੰਨ ਲਓ 35-70 ਹਾਲ ਆ ਜੀ, ਪ੍ਰੋਪਰ ਵਿਹੜਾ ਵੂਹੜਾ ਬਾਹਰ ਪਿਆ।
ਓਕੇ, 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 ਠੀਕ ਹੈ, ਠੀਕ ਹੈ।
ਫਿਰ ਇਹ ਆਪਾਂ ਐਗਜ਼ਾਸਟ ਫੈਨ ਵਗੈਰਾ ਸਾਰੇ ਇਹਦੇ ਵਿੱਚ ਸਿਸਟਮ ਕੀ ਕਰਿਆ, ਇਹ ਨਹੀਂ ਹੈਗਾ ਏਸੀ ਆਪਦਾ ਕੰਮ ਕਰਨ, ਐਗਜ਼ਾਸਟ ਫੈਨ ਆਪਦਾ ਤੇ ਮਤਲਬ ਆਪਣਾ ਕੋਈ ਇਹਦੇ ਵਿੱਚ ਹੁੰਮਸ ਵਾਲੀ ਤਾਂ ਕੋਈ ਗੱਲ ਨਹੀਂ, ਬਾਥਰੂਮ ਵਗੈਰਾ ਆਪਣਾ ਅਲੱਗ ਆ ਜੀ।
ਆਪਦਾ ਕੰਮ ਕਰਨਗੇ, ਠੀਕ ਹੈ ਜੀ। ਅਲੱਗ ਬਣ ਗਿਆ।
ਕੋਈ ਵਿੱਚ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਵੀ ਦਿੱਕਤ ਆਊਗੀ।
ਕਈ ਨਾ ਜੀ ਅਸੀਂ ਜਿੰਮਾਂ ਦੇ ਵਿੱਚ ਦੇਖਦੇ ਹਾਂ, ਜਿਹੜਾ ਵਾਸ਼ਰੂਮ ਦੇ ਬਾਹਰ ਅੰਦਰਲੇ ਪਾਸੇ ਖੋਲ੍ਹਦੇ ਹੁੰਦੇ ਆ, ਉਹ ਫਿਰ ਅੰਦਰ ਸਮੈਲ ਜੀ ਬਣ ਜਾਂਦੀ ਆ।
ਨਹੀਂ ਸਰ, ਉਹ ਹੁਣ ਨਹੀਂ, ਪਹਿਲਾਂ ਚੀਜ਼ਾਂ, ਹੁਣ ਤਾਂ ਫੁੱਲ ਟਰੈਪ ਵਗੈਰਾ ਜੋ ਵੀ ਸਿਸਟਮ ਹੋਣਾ ਨਾ ਜੀ ਪਲੰਬਰ ਦਾ, ਬਹੁਤ ਵਧੀਆ ਤਰੀਕੇ ਨਾਲ ਹੁੰਦਾ। ਹੁਣ ਤਾਂ ਹੈ ਹੀ ਨਹੀਂ ਕੋਈ ਵੀ ਸਮੈਲ ਆਪਣੀ ਕਿਸੇ ਪਾਸੋਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਸ ਇਹੀ ਤੇ ਆਹ ਜਿਹੜਾ ਉੱਪਰ ਹਾਲ ਬਣਿਆ ਜੀ, ਇਹ ਵੀ ਤੁਸੀਂ ਭੈਣ ਭਰਾਵਾਂ ਨੂੰ ਦੱਸ ਦਿਓ, ਇਹ ਕਿੰਨੇ ਬਾਈ ਕਿੰਨੇ ਦਾ ਬਣ ਗਿਆ ਜੀ?
ਇਹ ਆਪਣਾ ਮੰਨ ਲਓ ਜੀ 35 ਬਾਈ 35 ਦੀ ਬਣ ਗਿਆ।
35 ਬਾਈ 35 ਦਾ ਬਣ ਗਿਆ। ਲਓ ਜੀ, ਬਹੁਤ ਬਹੁਤ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਨੇ ਆਪਣਾ ਸਮੇਂ ਚੋਂ ਸਮਾਂ ਕੱਢ ਕੇ ਮੇਰੇ ਜਿੰਮ ਵਾਸਤੇ, ਹਨਾ, ਵੀ ਜਦੋਂ ਮੈਂ ਕਿਹਾ ਵੀ ਐਂ ਕਰਕੇ ਇੰਨੇ ਕੁ ਨੌਜਵਾਨ ਆਪਣੇ ਨਾਲ ਜੁੜੇ, ਮਾੜੇ ਨੇੜੇ ਹੋ ਜਾਓ, ਇੰਨੇ ਕੁ ਨੌਜਵਾਨ ਆਪਣੇ ਨਾਲ ਜੁੜੇ ਆ ਤਾਂ ਕਰਕੇ ਆਏ ਜੀ, ਹਨਾ। ਤੇ ਬਾਕੀ ਮੈਂ ਦੁਬਾਰਾ ਤੋਂ ਫੇਰ ਇਹ ਨੌਜਵਾਨ ਭਰਾਵਾਂ ਨੂੰ, ਆਂਢ ਗੁਆਂਢ ਨੂੰ ਕਹਿਣਾ ਵੀ ਜੇ ਵੀ ਕਿਸੇ ਨੇ ਵੀ ਕੁਲਦੀਪ ਸਿੰਘ ਜੀ ਨੂੰ ਮਿਲਣਾ ਹੋਇਆ, ਹਨਾ, ਵੀ ਇੱਕ ਵਾਰੀ ਇਹਨਾਂ ਦੀ ਸਲਾਹ ਮਸ਼ਵਰਾ ਲੈਣਾ ਹੋਇਆ ਤਾਂ ਜ਼ਰੂਰ ਆਪਣੇ ਕੋਲ ਜਿੰਮ ਦੇ ਵਿੱਚ ਹੀ ਹੁੰਦੇ ਆ। 2-2.5 ਮਹੀਨੇ ਕਿਹਾ ਜੀ, ਹਨਾ ਤੁਸੀਂ?
ਹਾਂਜੀ, 2 ਕੁ ਮਹੀਨੇ।
2-2.5 ਮਹੀਨਿਆਂ ਦੇ ਵਿੱਚ ਵਿੱਚ ਆਪਣੇ ਕੋਲ, ਚਲੋ 15-20 ਦਿਨ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ, ਵੀ ਆਪਣੇ ਕੋਲ ਹੀ ਹੁੰਦੇ ਜੀ ਜਿਹਨੇ ਮਿਲਣਾ ਹੋਇਆ। ਤੇ ਬਾਕੀ ਜੀ ਆਜੋ, ਤੁਹਾਡੇ ਨਾਲ ਹੋਰ ਕਰਦੇ ਆਂ ਗੱਲ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।
ਠੀਕ ਹੈ ਜੀ।
ਤੇ ਬਾਕੀ ਰਹਿ ਗਿਆ ਜੀ, ਤੁਹਾਨੂੰ ਕਹਿਤਾ ਵੀ 2-2.5 ਮਹੀਨਿਆਂ ਦੇ ਵਿੱਚ ਵਿੱਚ ਜਿੰਮ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਕਹਿੰਦੇ ਲੱਕੜ ਦਾ ਕੰਮ ਤਾਂ ਥੋੜ੍ਹਾ ਹੀ ਹੈ, ਰੰਗ ਦਾ ਕੰਮ ਥੋੜ੍ਹਾ ਹੀ ਹੈ। ਸਭ ਤੋਂ ਵੱਡੀ ਗੱਲ ਸੀ ਜਿਹੜੀ ਜਿੰਮ ਦੀ, ਹਨਾ, ਵੀ ਉਹ ਤਾਂ ਡੈਕੋਰੇਸ਼ਨ ਵਾਲਾ ਰਹਿ ਗਿਆ ਕੰਮ ਥੋੜ੍ਹਾ। ਆਪਾਂ ਮਹੀਨੇ ਡੇਢ ਮਹੀਨੇ ਵਿੱਚ ਹੱਦ ਤੁਹਾਨੂੰ ਹੱਦ ਮੈਨੂੰ ਲੱਗਦਾ 3 ਤੋਂ 4 ਮਹੀਨਿਆਂ ਦੇ ਵਿੱਚ ਵਿੱਚ ਆਪਾਂ ਜਿੰਮ ਚਲਾ ਦਾਂਗੇ। ਤੇ ਲਓ ਜੀ, ਅੱਜ ਇਹ ਆਪਣੀ ਸੀਗੀ ਪਹਿਲੀ ਵੀਡੀਓ ਜਿੰਮ ਦੀ। ਐਦੂੰ ਬਾਅਦ ਜਿਵੇਂ ਜਿਵੇਂ ਆਪਾਂ ਕਿਹੜੀਆਂ ਮਸ਼ੀਨਾਂ ਲਿਆ ਰਹੇ ਹਾਂ ਜਿੰਮ ਦੇ ਵਿੱਚ, ਕੀ ਹੋਰ ਚੀਜ਼ਾਂ ਦੇ। ਹਾਂ, ਇੱਕ ਮੈਂ ਹੋਰ ਤੁਹਾਨੂੰ ਕਹਿਣਾ ਚਾਹੁੰਦਾ, ਅੱਜ ਕੱਲ੍ਹ ਕਹਿੰਦੇ ਜੀ ਉਹ ਸਟੀਮ ਬਾਥ, ਉਹ ਭਾਫ ਵਾਲੀ ਚੀਜ਼ ਜੀ, ਉਹ ਫਲਾਨੀ, ਹਨਾ, ਉਹ ਸਭ ਕੁਝ ਇੱਥੇ ਹੋਊਗਾ। ਭਰਾਵੋ, ਮੈਂ ਬਾਬਾ ਨਾਨਕ ਸੁੱਖ ਰੱਖੇ, ਉਹ ਸਭ ਕੁਝ ਸਰੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਉਹ ਸਭ ਕੁਝ ਇੱਥੇ ਹੋਊਗਾ। ਇੱਕ ਵਾਰੀ ਤੁਸੀਂ ਆਇਓ ਜ਼ਰੂਰ, ਹਨਾ। ਤੇ ਬਾਕੀ ਬਾਬੇ ਨਾਨਕ ਦੀ ਕਿਰਪਾ ਨਾਲ ਵੱਡਾ ਆਪਾਂ ਓਪਨਿੰਗ ਵਾਲਾ ਕੰਮ ਵੱਡਾ ਕਰਾਂਗੇ। ਤੇ ਬਾਕੀ ਇਹ ਅੱਜ ਦੀ ਵੀਡੀਓ ਇੱਥੇ ਤੱਕ ਹੈ ਜੀ। ਤੇ ਬਾਕੀ ਇੱਥੇ ਇਸ ਜਿੰਮ ਦੇ ਵਿੱਚ ਮੈਂ ਤੁਹਾਨੂੰ ਇੰਨਾ ਕੁ ਆਪਣਾ ਦਾਅਵੇ ਨਾਲ ਕਹਿਣਾ, ਜੇ ਸਰੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਤੇ ਇੱਥੋਂ ਰਾਮਪੁਰੇ ਪਿੰਡ ਸ਼ਹਿਰ ਦੇ ਆਂਢ ਗੁਆਂਢ ਪਿੰਡਾਂ ਦੇ ਖਿਡਾਰੀ ਬਹੁਤ ਪੈਦਾ ਹੋਣਗੇ। ਇੰਨਾ ਕਹਿੰਦੇ ਹੋਏ ਜੀ, ਤਹਿ ਦਿਲੋਂ ਧੰਨਵਾਦ।